ਛੱਬੀ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਛੱਬੀ ਸਤੰਬਰ ਦੋ ਹਜ਼ਾਰ ਪੱਚੀ ਤੇ ਟਾਈਮ ਬਾਰਾਂ ਵਜਣ ਦੇ ਵਿੱਚ ਕੋਈ ਪੰਜ ਛੇ ਮਿੰਟ। ਤੁਸੀਂ ਦੇਖੋ ਬਠਿੰਡਾ ਦੇ ਆਪ ਰੋਜ਼ ਗਾਰਡਨ ਦੇ ਕੋਲ ਟਰੈਕਟਰ ਹੀ ਟਰੈਕਟਰ, ਟਰੈਕਟਰ ਹੀ ਟਰੈਕਟਰ। ਆ ਜਾਓ, ਸਾਡੇ ਕਿਸਾਨ ਭਰਾ ਸਾਰੇ ਨੇ। ਇਧਰੋਂ ਮੈਂ ਤੁਹਾਨੂੰ ਦਿਖਾਵਾਂ, ਇੱਥੋਂ ਤੁਸੀਂ ਵਾਢੇ ਸਿਰੋਂ ਜੇ ਲੱਗੋ, ਤੁਹਾਨੂੰ ਮੈਂ ਇੱਕ ਵਾਰੀ ਦਿਖਾਉਂਦਾ ਜਾਵਾਂ। ਇਹ ਉਹ ਭਰਾ ਨੇ ਜਿਹੜੇ ਅੱਜ ਕੀ ਪਹਿਲਾਂ ਵੀ ਤੇ ਉਦੋਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਸਾਡੇ ਹੜ੍ਹ ਪੀੜਤ ਏਰੀਆਜ਼ ਦੇ ਵਿੱਚ ਜਾ ਰਹੇ ਨੇ। ਸਾਰਿਆਂ ਨੇ ਰਸਦ ਲੱਦੀ ਹੋਈ ਹੈ, ਕਿਸੇ ਨੇ ਕੁਝ, ਕਿਸੇ ਨੇ ਕੁਝ। ਆਜੋ ਇੱਕ ਵਾਰੀ ਮੈਂ ਤੁਹਾਨੂੰ ਇਹ ਸਾਰੇ ਟਰੈਕਟਰ ਦਿਖਾਵਾਂ। ਘੱਟੋ ਘੱਟ ਮੈਨੂੰ ਇਹ ਲੱਗਦਾ ਪੰਜਾਹ ਸੱਠ ਸੱਤਰ ਟਰੈਕਟਰ ਜਿਹੜੇ ਨੇ ਇਹ। ਆਹ ਦੇਖੋ ਤੁਸੀਂ, ਆਹ ਸਾਰੋ ਆ ਅਲੱਗ-ਅਲੱਗ ਜਗ੍ਹਾ ਤੋਂ ਸਾਰੇ ਇਹ ਟਰੈਕਟਰ ਜਿਹੜੇ ਨੇ ਆਏ ਆ। ਹਰੇਕ ਟਰੈਕਟਰ ਦੇ ਵਿੱਚ ਕੁਛ ਨਾ ਕੁਛ ਹੈਗਾ। ਆਪਾਂ ਬਾਈ ਹੋਰਾਂ ਨੂੰ ਪੁੱਛਦੇ ਹਾਂ ਇਹ ਕਿੱਥੋਂ ਆਏ ਤੇ ਕੀ ਲੈ ਕੇ ਆਏ। ਬਾਈ ਸਤਿ ਸ਼੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਆਏ ਹੋ?
ਜੈਦ ਪਿੰਡ ਤੋਂ ਜੀ।
ਇਹ ਕੀ ਲੈ ਕੇ ਚੱਲੇ ਹੋ?
ਕਣਕ ਜੀ।
ਕਣਕ ਹੈ?
ਹਾਂ, ਬਿਸਤਰੇ, ਕਣਕ, ਬਸ ਹੋਰ ਹੋਰ ਨਹੀਂ ਕੁਛ ਹੈਗਾ ਜੀ।
ਬਿਸਤਰੇ, ਕਣਕ, ਹੋਰ? ਕਿੰਨੇ ਟਰੈਕਟਰ ਹੈ?
ਸਾਡਾ ਇੱਕੋ ਟਰੈਕਟਰ ਹੈ ਜੀ ਜੈਦ, ਛੋਟਾ ਹੀ ਪਿੰਡ ਹੈ।
ਇੱਕ ਟਰੈਕਟਰ। ਤੁਸੀਂ ਬਾਈ
ਜੈਦ ਪਿੰਡ ਆ ਜੀ।
ਤੁਸੀਂ ਕੀ ਲੈ ਕੇ ਆਏ ਹੋ?
ਕਣਕ ਲੈ ਕੇ ਆਏ ਜੀ, ਸਾਡੇ ਕੋਲ ਡੇਢ ਸੌ ਗੱਟਾ ਕਣਕ ਦਾ, ਅੱਸੀ ਬਿਸਤਰੇ ਆ ਜੀ, ਸੱਠ ਸੂਟ ਆ ਜੀ, ਖੇਸ ਆ ਜੀ, ਲੋਈਆਂ ਜੀ।
ਹੂੰ ਹੂੰ
ਸਾਡੇ ਰਾਮਪੁਰੇ ਬਲਾਕ ਤੋਂ ਘੱਟੋ ਘੱਟ ਚਾਲੀ ਟਰਾਲੀਆਂ ਤੁਰੀਆਂ ਤੁਰੀਆਂ ਜੀ ਹੁਣ, ਤੇ ਦੋ ਤਿੰਨ ਬਲਾਕ ਇਕੱਠੇ ਹੋਣਗੇ ਜੀ।
ਕੀ ਬਾਤ
ਘੱਟੋ ਘੱਟ ਅੱਜ ਸਾਡੀਆਂ ਪਝੱਤਰ ਟਰਾਲੀਆਂ ਦੋ ਤਿੰਨ ਬਲਾਕਾਂ ਦੀਆਂ ਜਾ ਰਹੀਆਂ ਇਕੱਠੀਆਂ।
ਜੀ, ਬਿਲਕੁਲ ਬਹੁਤ। ਸੋ ਆ ਆ ਦੇਖੋ ਤੁਸੀਂ ਇਧਰ ਸਾਰੇ ਜਣੇ ਨੇ ਰਾਸ਼ਨ, ਤੂੜੀ, ਕਣਕ, ਅਚਾਰ, ਹੋਰ ਸਮੱਗਰੀ, ਸਾਰੇ ਜਣੇ ਇਹ ਮੇਰੇ ਵੀਰ ਨੇ ਆ ਪੂਰੀਆਂ ਇਹੀ ਨੇ ਨਾ, ਇਹ ਉਹ ਜਵਾਨ ਨੇ। ਤੁਸੀਂ ਇਹ ਵੇਖ ਲਓ, ਆਪਣੇ ਲਈ ਆਪ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ, ਕਿੱਥੋਂ ਆਏ,
ਸਤਿ ਸ੍ਰੀ ਅਕਾਲ ਬਾਈ। ਅਸੀਂ ਪਿੰਡ ਬੁਰਜ ਹਰੀ, ਮਾਨਸਾ ਜ਼ਿਲ੍ਹਾ ਜੀ।
ਕੀ ਕੁਛ ਲੈ ਕੇ ਆਏ? ਕਣਕ।
ਅਸੀਂ ਕਣਕ ਲੈ ਕੇ ਆਏ ਜੀ।
ਕਣਕ ਲੈ ਕੇ।
ਹਾਂਜੀ।
ਦੇਖੋ ਤੁਸੀਂ, ਇਹੀ ਹੈ ਇਹ ਕਾਫਲੇ ਦਾ ਕਾਫਲਾ ਜਿਹੜਾ ਇਹ ਸਾਰਾ ਇੱਥੋਂ ਇਕੱਠਾ ਹੋ ਰਿਹਾ ਔਰ ਇਕੱਠਾ ਹੋ ਕੇ ਬਾਈ ਹੁਣੀ ਆਹ ਦੇਖ ਲਓ ਤੁਸੀਂ ਆ। ਹਾਂਜੀ ਬਾਈ, ਕੀ ਹਾਲ?
ਬਹੁਤ ਵਧੀਆ ਜੀ। ਤੁਸੀਂ ਹਰਜੀਤ ਸਿੰਘ ਜੀ, ਖੇਮੂਆਣਾ ਜੀ।
ਕੀ ਨਾਮ ਤੁਹਾਡਾ, ਕਿੱਥੋਂ ਆਏ? ਹਰਜੀਤ ਸਿੰਘ ਜੀ, ਕਿਹੜੀ ਜਗ੍ਹਾ ਤੋਂ, ਕੀ ਲੈ ਕੇ ਆਏ ਹੋ?
ਕਣਕ ਲੈ ਕੇ ਆਏ ਜੀ।
ਕਣਕ ਲੈ ਕੇ।
ਹਾਂਜੀ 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 ਫਾਇਦੇ।
ਫਾਜ਼ਿਲਕਾ ਜੀ, ਬਿਲਕੁਲ ਫਾਜ਼ਿਲਕਾ ਜਿਹੜਾ ਬਾਈ ਹੁਣੀ ਜਾ ਰਹੇ ਨੇ। ਇਧਰੋਂ ਇਹ ਨੇ, ਕੀ ਲੈ ਕੇ ਆਏ ਬ੍ਰਦਰ?
ਕਣਕ ਆ ਵੀਰ।
ਕਣਕ ਲੈ ਕੇ ਚੱਲੇ ਨੇ। ਤੁਸੀਂ ਇਹ ਵੇਖ ਲਓ, ਕਣਕ ਲੈ ਕੇ ਚੱਲੇ ਨੇ। ਤੁਸੀਂ ਫਿਰ ਨਿਗਾਹ ਮਾਰੋ, ਤੁਹਾਨੂੰ ਟਰੈਕਟਰ ਟਰੈਕਟਰ ਦਿਖਣਗੇ। ਕਿਸੇ ਕੋਲ ਕਣਕ ਹੈ, ਕਿਸੇ ਕੋਲ ਕੁਛ ਹੈ। ਇਹ ਉਗਰਾਹਾਂ ਵਾਲੇ ਨੇ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ। ਇਹ ਅਲੱਗ-ਅਲੱਗ ਇਕਾਈਆਂ ਤੋਂ ਮੇਰੇ ਵੀਰ ਨੇ ਸਾਰੇ ਇੱਥੇ ਇਕੱਠੇ ਹੋ ਰਹੇ ਨੇ ਬਠਿੰਡਾ ਦੇ ਰੋਜ਼ ਗਾਰਡਨ ਦੇ ਕੋਲ, ਜਿਹੜਾ ਜਿੱਥੇ ਪਹਿਲਾਂ ਬਲੂ ਫੌਕਸ ਹੁੰਦਾ ਸੀ। ਤੁਸੀਂ ਵੇਖ ਸਕਦੇ ਹੋ ਵੀ ਇਹ ਪਿਆਰ ਹੈ ਆਪਣਿਆਂ ਲਈ। ਜਿਹੜੇ ਸਾਡੇ ਭਰਾ ਜਿਹੜੇ ਬਾਰਡਰ ਏਰੀਆ ਤੇ ਨੇ ਜਾਂ ਜਿੱਥੇ ਹੜ੍ਹ ਨਾਲ ਪ੍ਰਭਾਵਿਤ ਏਰੀਆ, ਉਹਨਾਂ ਲਈ ਆਪਣੇ ਯੋਗਦਾਨ ਦੇਣ ਦੇ ਲਈ ਸਾਰੇ ਜਣੇ ਆਏ। ਬਾਈ ਕੀ ਹਾਲ, ਕਿੱਥੋਂ ਆਏ?
ਠੀਕ ਠਾਕ ਜੀ। ਦਿਉਣ ਪਿੰਡ ਤੋਂ।
ਦਿਉਣ ਤੋਂ। ਕੀ ਲੈ ਕੇ ਚੱਲੇ ਹੋ?
ਕਣਕ ਤੇ ਤੂੜੀ ਦਾ ਮਾੜਾ ਜਿਹਾ।
ਹੋਰ ਕਣਕ ਤੇ ਤੂੜੀ ਇਕੱਠੀ ਹੋ ਬਾਈ ਜੀ?
ਹਾਂਜੀ ਹਾਂ, ਇਕੱਠੇ।
ਕਿ ਤੁਹਾਡਾ ਟਰੈਕਟਰ ਹੋਰ ਹੈ ਜੀ?
ਨਾ, ਟਰੈਕਟਰ ਇਹੀ ਹੈ ਜੀ।
ਇਹ ਖੜਾ ਜੀ।
ਆਹ ਦੇਖੋ ਤੁਸੀਂ, ਆਹ ਦੇਖੋ ਪੂਰੀਆਂ ਲੱਦੀਆਂ ਪਈਆਂ, ਪੂਰੀਆਂ ਟਰਾਲੀਆਂ ਬਾਈ ਹੋਰਾਂ ਨੇ। ਦਿਖਾਓ ਬਾਈ। ਸਤਿ ਸ਼੍ਰੀ ਅਕਾਲ, ਕਿੱਥੋਂ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਤਲਵੰਡੀ ਸਾਬੋ ਤੋਂ ਜੀ।
ਤਲਵੰਡੀ ਸਾਬੋ। ਤੁਸੀਂ ਵੀ ਕਣਕ ਲੈ ਕੇ ਚੱਲੇ ਹੋ?
ਕਣਕ ਲੈ ਕੇ ਚੱਲੇ ਜੀ।
ਗੁੱਡ। ਅੱਛਾ, ਇਹ ਪਹਿਲੀ ਵਾਰੀ ਚੱਲੇ ਹੋ ਕਿ ਹੋਰ ਵੀ ਅੱਗੇ ਲੈ ਕੇ ਜਾਓਗੇ?
ਅੱਗੇ ਲੈ ਕੇ ਜਾਵਾਂਗੇ ਜੀ, ਜਿੰਨਾ ਚਿਰ।
ਹੋਰ ਵੀ ਲੈ ਕੇ ਜਾਓਗੇ ਜੀ, ਬਿਲਕੁਲ।
ਹਾਂਜੀ।
ਮਤਲਬ ਇਹ ਗੇੜਾ ਹਾਂਜੀ, ਅੱਛਾ, ਕਰਾਹਾ ਵੀ ਲਵਾਉਂਗੇ ਉੱਥੇ ਜਾ ਕੇ?
ਕਰਾਹੇ ਵੀ ਲਵਾ ਕੇ ਆਵਾਂਗੇ। ਕਰਾਹਾਂ ਤੇ ਵੀ ਹਾਂ ਜੀ ਡਿਊਟੀ ਲੱਗੀ ਹੈਗੀ, ਜਦੋਂ ਜਥੇਬੰਦੀ ਡਿਊਟੀ ਲਾਊਗੀ ਉਦੋਂ ਜਾਵਾਂਗੇ ਜੀ।
ਅੱਛਾ, ਹੂੰ, ਗੁੱਡ
ਹੁਣ ਕੱਲੀ ਕਣਕ ਦੀ ਲੱਗੀ ਹੈ ਜੀ।
ਜੀ। ਫਿਲਹਾਲ ਕਣਕ ਲੈ ਕੇ ਜਾਣੀ ਹੈ, ਉਸ ਤੋਂ ਬਾਅਦ ਜਥੇਬੰਦੀਆਂ ਜਿਵੇਂ ਜਿਵੇਂ ਡਿਊਟੀਆਂ ਲਗਾਉਣਗੀਆਂ ਤਿਵੇਂ ਤਿਵੇਂ ਕੋਈ ਕਰਾਹਾ ਲਾਉਣਾ ਹੈ, ਕੀ ਕਰਨਾ ਹੈ, ਸਾਰੀਆਂ ਡਿਊਟੀਆਂ ਜਿਹੜੀਆਂ ਇਹਨਾਂ ਸਾਰਿਆਂ ਦੇ ਲਈ ਟਰੈਕਟਰ ਸਾਰੇ ਭਰਾ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ?
ਸਤਿ ਸ਼੍ਰੀ ਅਕਾਲ ਜੀ ਬਾਈ। ਅਸੀਂ ਅਤਲਾ ਖੁਰਤਾਂ ਭੀਖੀ ਤੋਂ, ਭੀਖੀ ਬਲਾਕ।
ਭਿੱਖੀ ਬਲਾਕ ਤੋਂ।
ਹਾਂਜੀ,
ਤੇ ਫਿਰ ਆਪਾਂ ਹੁਣ ਕੀ ਕੁਝ ਲੈ ਕੇ ਆਏ ਤੇ ਕੀ ਕਰਨਾ ਉੱਥੇ ਜਾ ਕੇ?
ਰਾਸ਼ਨ ਲੈ ਕੇ ਆਏ ਜੀ, ਰਾਸ਼ਨ ਲੈ ਕੇ ਜਾਵਾਂਗੇ ਫਾਜ਼ਿਲਕਾ।
ਰਾਸ਼ਨ ਲੈ ਕੇ ਆਏ ਹੋ ਸਾਰੇ ਜਣੇ ਬਾਈ ਜੀ ਉਹੀ?
ਹਾਂਜੀ ਹਾਂਜੀ, ਆਪਣਾ ਕਣਕ ਤੇ ਪੈਸੇ ਲੈ ਕੇ ਆਏ ਜੀ।
ਕਣਕ ਤੇ ਪੈਸੇ ਵੀ?
ਪੈਸੇ ਵੀ ਲੈ ਕੇ ਆਏ। ਹਾਂਜੀ ਹਾਂਜੀ।
ਕਿੰਨੇ ਪੈਸੇ ਲੈ ਕੇ ਚੱਲੇ ਹੋ?
ਸਾਡੇ ਕੋਲੇ ਹੈਗਾ ਜੀ, ਹਾਂਜੀ, ਸਵਾ ਸੌ ਮਣ ਕਣਕ ਹੈ ਜੀ, ਪੰਜਾਹ ਹਜ਼ਾਰ ਰੁਪਏ ਜੀ। ਹੈਂ।
ਪੰਜਾਹ ਹਜ਼ਾਰ। ਚਲੋ ਉਹੀ ਹੈ ਵੀ ਕਿਸੇ ਨੂੰ।
ਇੱਕ ਪਿੰਡ ਵੱਲੋਂ ਹੀ ਆ, ਇੱਕ ਪਿੰਡ ਵੱਲੋਂ ਹੀ ਆ ਜੀ।
ਹਾਂਜੀ, ਇੱਕੋ ਪਿੰਡ ਵੱਲੋਂ। ਤੁਸੀਂ ਸਾਰੇ ਭਾਜੀ ਇੱਕੋ ਪਿੰਡ ਦੇ ਹੋ? ਗੁੱਡ। ਮੈਨੂੰ ਇਹ ਸੀ ਵੀ ਚਲੋ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿਆਂ ਵੀ ਯਾਰ ਇਹ ਸਾਰੇ ਭਰਾ ਜਿਹੜੇ ਨੇ ਸਾਡੇ ਸਭ ਲੋਕ ਕੁਛ ਨਾ ਕੁਛ ਕੁਛ ਨਾ ਕੁਛ। ਉਹ ਬਾਈ ਤੁਹਾਨੂੰ ਆਵਾਜ਼ਾਂ ਮਾਰੀ ਜਾਂਦੇ, ਮੋਟੇ ਮੋਟੇ ਕਹੀ ਜਾਂਦੇ ਆ। ਦੱਸੋ ਚੰਗਾ ਲੱਗਦਾ?
ਚੰਗਾ ਲੱਗਦਾ ਜੀ, ਵਧੀਆ, ਬਹੁਤ ਵਧੀਆ।
ਪਿਆਰ ਨਾਲ ਬੁਲਾਉਣਾ, ਕਿਸੇ ਮਰਜ਼ੀ ਨਾਲ ਨਾਲ ਬੁਲਾ ਲਓ।
ਹਾਂ, ਪਿਆਰ ਨਾਲ। ਹਾਂ, ਜਿਵੇਂ ਮਰਜ਼ੀ ਨਾਲ ਬੁਲਾ।
ਤੇ ਉਹੀ ਪਿਆਰ ਕਰਕੇ ਤੁਸੀਂ ਉਧਰ ਚੱਲੇ ਹੋ।
ਹਾਂਜੀ, ਕਣਕ ਲੈ ਕੇ ਚੱਲੇ।
ਕੀ ਲੈ ਕੇ ਚੱਲੇ ਹੋ? ਕਣਕ ਲੈ ਕੇ ਚੱਲੇ ਹੋ।
ਹਾਂਜੀ, ਹਾਂ, ਦੋ ਭੁੰਗ ਤੂੜੀ ਦੇ ਲਿਜਾਵਾਂਗੇ।
ਉਸ ਤੋਂ ਬਾਅਦ ਫਿਰ ਕੁਛ ਹੋਰ ਵੀ ਲੈ ਕੇ ਜਾਓਗੇ? ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਜੋ ਕੋਈ ਕਹਿਣ ਹੁਕਮ ਹੋਣ।
ਹਾਂਜੀ, ਤੂੜੀ। ਬਾਈ ਹੁਣੀ ਕਹਿੰਦੇ ਤੂੜੀ ਵੀ ਇੱਥੋਂ।
ਹੁਣ ਤਾਂ ਅਸੀਂ ਜਿਹੜਾ ਰਾਸ਼ਨ ਤੇ ਪੈਸਾ ਵਗੈਰਾ ਲੈ ਰਹੇ ਹਾਂ, ਲਿਆ ਰਹੇ ਹਾਂ ਕਣਕ ਵਗੈਰਾ।
ਹਾਂਜੀ ਹਾਂਜੀ,
ਇਹ ਬਾਅਦ ਜਿਹੜੇ ਜ਼ਮੀਨਾਂ ਪੱਧਰੀਆਂ ਕਰਨੀਆਂ ਨੇ, ਉਹਦੇ ਵਾਸਤੇ ਅਸੀਂ ਡੀਜ਼ਲ ਵੀ ਦੇਵਾਂਗੇ, ਟਰੈਕਟਰ ਵੀ ਦੇਵਾਂਗੇ।
ਕੀ ਬਾਤ ਹੈ, ਕੀ ਬਾਤ।
ਹਾਂ, ਇਹ ਤੋਂ ਬਾਅਦ ਵੀ ਦੇਵਾਂਗੇ ਡੀਜ਼ਲ ਵਗੈਰਾ, ਪੈਸਾ ਵਗੈਰਾ, ਡੀਜ਼ਲ ਵਗੈਰਾ।
ਇਹ ਤੋਂ ਬਾਅਦ ਵੀ ਡੀਜ਼ਲ ਵੀ, ਟਰੈਕਟਰ ਵੀ।
ਜਥੇਬੰਦੀ ਦਾ ਪਲਾਨ ਹੈ ਪੰਜ ਹਜ਼ਾਰ ਟਰੈਕਟਰ ਭੇਜਣਾ।
ਅੱਛਾ, ਜਥੇਬੰਦੀ ਦੀ ਉਗਰਾਹਾਂ ਦੀ ਹੈ ਨਾ, ਭਾਰਤੀ ਕਿਸਾਨ ਯੂਨੀਅਨ ਯੂਨੀਅਨ ਉਗਰਾਹਾਂ ਦੀ ਇਹ ਜਿਹੜੀ ਪਲੈਨਿੰਗ ਹੈ, ਪੰਜ ਹਜ਼ਾਰ ਟਰੈਕਟਰ ਹੈ ਜਿਹੜਾ ਉੱਥੇ ਜਾਏਗਾ, ਵਾਹੀ ਵੀ ਕਰਵਾਏਗਾ, ਪੈਸੇ ਵੱਲੋਂ ਮਦਦ ਵੀ ਕਰੇਗਾ ਔਰ ਨਾਲ ਨਾਲ ਡੀਜ਼ਲ ਚਾਹੀਦਾ, ਕੁਛ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਇਹ ਸਾਰੇ ਜਣੇ ਇਕੱਲੇ ਇਹ ਨਹੀਂ ਹੈਗਾ, ਸਾਡੇ ਬੱਚੇ ਵੀ। ਇੱਕ ਪੁੱਤਰ ਕਿਹੜੇ ਪਿੰਡ ਤੋਂ?
ਅਸੀਂ ਬਠਿੰਡੇ ਤੋਂ ਹੀ ਲੋਕਲ।
ਬਠਿੰਡੇ ਤੋਂ ਲੋਕਲ। ਤੁਸੀਂ ਕੁਛ ਲੈ ਕੇ ਜਾ ਰਹੇ ਹੋ?
ਹਾਂਜੀ, ਅਸੀਂ ਕਣਕ ਦੇ ਗੱਟੇ ਲੈ ਕੇ ਜਾ ਰਹੇ ਹਾਂ।
ਕਣਕ ਕਿੰਨੇ ਬੇਟਾ?
ਆਪਣੇ ਤਿੰਨ ਸੌ ਗੱਟਾ ਜੀ।
ਤਿੰਨ ਸੌ ਗੱਡਾ। ਗੁੱਡ। ਆ ਦੇਖੋ ਆ ਸਾਰਾ ਸਮਾਨ। ਹਾਂਜੀ,
ਅਸੀਂ ਦੂਜਾ ਚੱਕਰ।
ਦੂਜਾ ਚੱਕਰ ਲਾਉਣ ਚੱਲੇ ਹੋ?
ਹਾਂ ਜੀ, ਪਹਿਲਾ ਲਾਇਆ ਗੁਰਦਾਸਪੁਰ।
ਅੱਛਾ,
ਗੁਰਦਾਸਪੁਰ ਦੇ ਨੇੜੇ ਜਿੱਥੇ ਕਰਤਾਰਪੁਰ ਗੁਰਦੁਆਰਾ ਹੈ, ਉਦੋਂ ਕੋਈ ਦੋ ਢਾਈ ਕਿਲੋਮੀਟਰ ਪਿੱਛੇ ਸੀ, ਜਿਹੜਾ ਇੱਕ ਸੌ ਇੱਕ ਗੱਠ ਤਾਂ ਚਾਰ ਦੀ ਲਗਾਈ ਸੀ ਤੇ ਸੱਤਰ ਮਣ ਪੱਕੀ ਖੰਡ, ਕਣਕ, ਚਾਹ, ਆਟਾ, ਲੀੜੇ, ਪਰਸ ਜੋ ਦੇ ਗਏ।
ਹੂੰ,
ਅਜੇ ਇਹ ਸਮਾਨ ਘਰੇ ਇਕੱਠਾ ਕੀਤਾ ਹੋਇਆ, ਹੁਣ ਸਾਡੇ ਕੋਲ ਨੱਬੇ ਗੱਟੇ ਕਣਕ ਦੇ ਆ।
ਬਿਲਕੁਲ। ਤੁਸੀਂ ਇਹ ਦੇਖੋ ਵੀ ਸਾਰੇ ਭਰਾ ਸਾਰੇ ਜਣੇ ਇਹ ਜਿੰਨੇ ਜਣੇ ਨੇ ਹੋਰ ਟਰੈਕਟਰ ਹਲੇ ਬਠਿੰਡੇ ਦੇ ਵਿੱਚ ਆ ਰਹੇ ਆ, ਇਸੇ ਜਗ੍ਹਾ ਤੇ ਆ ਰਹੇ ਆ ਔਰ ਸਭ ਜਣੇ ਰਲ ਮਿਲ ਕੇ ਆਪਣੇ ਹੀ ਆਪਣਿਆਂ ਦਾ ਸਾਥ ਦੇਣ ਲਈ ਪੂਰੇ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਬਾਈ
ਮੇਰਾ ਨਾਮ ਜਸਵਿੰਦਰ ਸਿੰਘ, ਇਕਾਈ ਪਿੰਡ ਸਰਦਾਰਗੜ੍ਹ, ਇਕਾਈ ਪ੍ਰਧਾਨ ਬੀਕੇਯੂ ਉਗਰਾਹਾਂ।
ਜੀ।
ਇਹ ਅਸੀਂ ਕਰਮਗੜ੍ਹ ਛਤਰਾਂ ਸਰਦਾਰਗੜ੍ਹ ਦੀ ਸਾਂਝੀ ਟਰਾਲੀ ਆ, ਜਿਹੜਾ ਦਸ ਜਥੇਬੰਦੀਆਂ ਵੱਲੋਂ ਸਾਂਝਾ ਫਰੰਟ ਬਣਾਇਆ, ਵਿੱਚ ਠੇਕਾ ਮੁਲਾਜ਼ਮਾਂ, ਵਿੱਚ ਟੀਚਰ ਆ, ਕੱਚੇ ਮੁਲਾਜ਼ਮਾਂ, ਵਿੱਚ ਮਜ਼ਦੂਰ ਜਥੇਬੰਦੀਆਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਰਾਸ਼ਨ ਫਾਜ਼ਿਲਕਾ ਪਿੰਡਾਂ ਦੇ ਵਿੱਚ ਜਾ ਰਿਹਾ। ਉੱਥੇ ਲਿਸਟਾਂ ਬਣੀਆਂ, ਜਿਹੜੇ ਪਿੰਡਾਂ 'ਚ ਡਿਊਟੀ ਲੱਗੂਗੀ ਉਹਨਾਂ ਇਹਨਾਂ ਪਿੰਡਾਂ 'ਚ ਜਾਊਗਾ।
ਕੀ ਬਾਤ, ਹੂੰ,
ਇਹ ਨੀਚੇ ਤੋਂ ਲੈ ਕੇ ਛੋਟੇ ਲੋਕਾਂ ਤੋਂ ਲੈ ਕੇ ਉੱਪਰ ਨੂੰ ਜਾਣਾ ਵੰਡਣਾ।
ਇਸ ਤਰ੍ਹਾਂ ਪਿੰਡ ਆਪ ਜਾ ਕੇ ਦੇ ਕੇ ਆਵਾਂਗੇ।
ਆਪ ਜਾ ਆਪ ਜਾ ਕੇ ਦੇ ਕੇ ਆਣਾ ਹੈ, ਇਹ ਨਹੀਂ ਹੈਗਾ ਵੀ ਕਿਸੇ ਦੇ ਸਪੁਰਦ ਕਰਕੇ ਆ ਗਏ।
ਨਾ ਨਹੀਂ, ਆਪ ਜਾ ਕੇ ਆਵਾਂਗੇ। ਉਹਨਾਂ ਪਿੰਡਾਂ ਦੇ ਕਮੇਟੀਆਂ ਬਣੀਆਂ, ਛੋਟੇ ਲੈਵਲ ਤੋਂ ਵੰਡਣਾ ਸ਼ੁਰੂ ਕਰਨਾ।
ਬਿਲਕੁਲ, ਸੋ ਇਹੀ ਹੈ, ਤੁਸੀਂ ਇਹ ਵੇਖੋ ਸਾਰਾ, ਜੇ ਤੁਸੀਂ ਨਿਗਾਹ ਮਾਰੋਗੇ, ਗੱਲ ਇਹੀ ਹੈ। ਹਾਂਜੀ ਹਾਂਜੀ ਸਿੰਘ ਸਾਹਿਬ।